ਖਰਾਬ ਵਾਲੀ ਵੇਖੋ, ਸਿਰਾ ਲੱਗਿਆ ਪਿਆ। ਝੰਡੀ ਨਹੀਂ ਵੇਖਣਾ, ਧਰਨਾਟ ਜੈਡੀਐਲਸੀ ਗਰੁੱਪ, ਦੋਨਾਂ ਦੀ ਟੱਕਰ ਹੋ ਰਹੀ ਆ।
ਉਹ ਸਾਹਮਣੇ ਇਧਰਲੇ ਪਾਸੇ ਸਵਰਾਜ ਵਾਲਾ ਧਰਨਾਟ ਗਰੁੱਪ ਵਾਲਾ ਮੈਂਬਰ ਹੈ। ਉਹ ਸਾਹਮਣੇ ਵੇਖਾਂਗੇ ਦੂਜੇ ਪਾਸੇ ਉਹ ਡੈਨੀ ਟਿੱਬੀ ਵਾਲਾ, ਉਹ ਡੈਨੀ ਟਿੱਬੀ ਵਾਲਾ। ਲਓ ਸਾਹਮਣੇ ਵੇਖਾਂਗੇ ਆਪਾਂ ਵੀ ਤੇਰੇ ਯਾਰ 'ਚ ਵੀ ਗੱਲ ਖਾਸ ਹੋਊਗੀ, ਐਵੇਂ ਤਾਂ ਨਹੀਂ ਕਾਲੇ ਬਾਈ ਗੱਲਾਂ ਹੁੰਦੀਆਂ। ਉਹ ਤੇਰੇ ਯਾਰ 'ਚ ਵੀ ਗੱਲ ਖਾਸ ਹੋਊਗੀ ਲਾਬੇ, ਐਵੇਂ ਤਾਂ ਨਹੀਂ ਗੱਲਾਂ ਹੁੰਦੀਆਂ। ਆਓ ਸਾਹਮਣੇ ਉਹ ਬਾਈ ਯਾਰ, ਡੈਣੀ ਦਾ ਕੰਮ ਕਿਵੇਂ ਲੱਗਿਆ? ਇੱਕ ਤਾੜੀ ਡੈਣੀ ਨਾਲ ਤੇ ਮਾਰ ਦੋ ਜ਼ੋਰਦਾਰ ਯਾਰ। ਦੁਨੀਆ ਨੂੰ ਸਟਾਰ ਕਹਿੰਦੀ ਐ।
ਇਹ ਪਾਸੇ ਜੈਡੀਐਲਸੀ ਗਰੁੱਪ ਦੂਰ ਤੱਕ ਚਰਚੇ ਹੁੰਦੇ ਆ। ਰਤੀਆ ਕਹਿੰਦੇ ਪਾਤੜਾਂ ਤੇ ਰਾਜਸਥਾਨ, ਇਹ ਗਰੁੱਪ ਮਸ਼ਹੂਰ ਜਿਹਾ ਗਰੁੱਪ ਆ ਮੇਰੇ ਵੀਰੋ। ਪ੍ਰਿੰਸ ਬਾਈ ਆ ਵਿਰਕ, ਕਹਿੰਦੇ ਪਾਤੜਾਂ ਦੀ ਧਰਤੀ ਤੇ ਟਰੈਕਟਰ ਤਵੀਆਂ ਦਾ ਇਹ ਬਹੁਤ ਤਗੜਾ ਕੱਪ ਕਰਾਉਂਦਾ ਪ੍ਰਿੰਸ।
ਹੋਰ ਹੁੰਦਾ। ਲਓ ਸਾਹਮਣੇ ਵੇਖਾਂਗੇ ਥੱਲੇ ਪਾਸੇ। ਓ ਹੋ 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 ਹੋ, 855। ਲਓ ਸਾਹਮਣੇ 855 ਨੇ ਚੀਕ ਕਢਾਈ ਹੈ ਤੂੜੀ ਵਾਲੀ ਮਸ਼ੀਨ ਦੀ। ਉਹ ਸਾਹਮਣੇ ਵੇਖਾਂਗੇ ਇਧਰਲੇ ਪਾਸੇ। ਉਹ ਬੱਲੇ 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 ਬੱਲੇ, ਏ ਹੇ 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 ਹੇ, ਸਵਰਾਜ ਵਾਲਿਆ, ਉਹ ਰੰਗ ਵੀ ਲਾਲ ਹੈ ਟਰੈਕਟਰ ਦਾ ਮੇਰੇ ਮਿੱਤਰਾ। ਉਹ ਸਵਰਾਜ ਵਾਲਾ ਹੋਰਾ ਤਗੜਾ, ਸਵਰਾਜ ਵਾਲਾ ਦੇ ਰੇਸ ਤੇ ਪੈਰ ਮਾਰ ਫੁਕਾਰੇ ਟਰੈਕਟਰ ਦੇ, ਧੂਆ ਉੱਡੇ ਮਿੱਤਰਾ ਮੇਰੇ ਮਿੱਤਰਾ। ਉਹ ਧਰਨਾਟ ਇਧਰਲੇ ਪਾਸੇ।
ਟੈਣੀ ਵੀ ਟੈਣੀ, ਟੈਣੀ, ਟੈਣੀ ਫੇਰ ਆ ਟੈਣੀ, ਕਹਿੰਦੇ ਵੇਦਾ ਝਟਕੇ ਇੱਥੇ।
ਹੋ ਹੋ। ਇਧਰਲੇ ਪਾਸੇ ਧਰਨਾਟ ਵਾਲਾ ਵੀ ਮੈਨੂੰ ਝੀਲਾਂ ਕੋਲੇ ਥਰਮਲ ਕੋਠੀ ਪਾਰੇ ਵੇ ਮਾਈਆ, ਬੜਾ ਵਾਤਾਵਰਨ ਖਰਾਬ ਨਹੀਂ, ਧੂਆ ਉੜਦਾ ਥਰਮਲ ਦਾ, ਉਹ ਧੂਆ ਉੜਦਾ ਥਰਮਲ ਦਾ, ਫਕਾਰੇ ਫਕਾਰੇ ਫਕਾਰੇ। ਏ ਓ ਕਿਆ ਬਾਤ ਹੈ। ਸੈਂਟਰ ਦੇ ਕਲੀ ਪਾ ਦੋ ਬਾਈ ਬਣ ਕੇ ਯਾਰ ਇੱਕ ਫੌ। ਲਓ ਸਾਹਮਣੇ।
ਓ ਬੱਲੇ, ਟੈਣੀ, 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 ਇੱਥੇ ਇੱਥੇ, ਧਰਨਾਟ ਧਰਨਾਟ ਧਰਨਾਟ, ਟੈਣੀ ਜੈਡੀਐਲਸੀ ਧਰਨਾਟ, ਜੈਡੀਐਲਸੀ ਧਰਨਾਟ। ਵੇਖ ਬਾਈ ਜੈਕੀ ਹਡੋਲੀ, ਸਿਰਾ ਹੋ ਗਿਆ ਏ। ਹਾਏ ਹਾਏ, ਜਵਾ ਮੋਰ ਤੋਂ ਲੈ ਗਿਆ।
ਓ ਬਾਈ ਯਾਰ, ਸਵਰਾਜ ਦਾ ਕੰਮ ਕਰ ਰਿਹਾ, ਤਾੜੀ ਤੂੜੀ ਮਾਰੋ ਬੰਦੇ ਲਈ ਯਾਰ। ਏ ਫਾ, ਏ ਫਾ, ਏ ਠਾ, ਏ ਠਾ, ਏ ਠਾ, ਏ ਠਾ, ਏ ਠਾ। ਓ ਬਾਈ ਯਾਰ, ਜਿੰਨੇ ਭਰਾ ਖੜੇ ਆ, ਜੇ ਸੱਚੀ ਸਵਾਦ ਆਉਂਦਾ, ਇੱਕ ਵਾਰੀ ਤਾੜੀ ਮਾਰ ਦਿਓ ਪੀਰ ਬਾਬਾ ਕੁੰਭਰ ਜੀ ਦੇ ਨਾਂ ਤੇ ਜ਼ੋਰਦਾਰ।
ਇੱਕ ਫਾਉਲ ਕਹਿੰਦੇ, ਇੱਕ ਡੈਨੀ ਦਾ ਸੀ।
ਹਾਂ, ਗੋਰਾ ਗਿਣੂਗਾ ਹੁਣ।
ਦੋਨਾਂ ਦਾ ਲੱਗੇਗਾ।
ਐ ਨਾ ਕਰ ਯਾਰ।
ਕੈਂਸਲ ਕਰਤਾ ਜੀ, ਕੋਈ ਨਹੀਂ, ਕਿਹੜਾ ਭਜਾ ਲਾਉਂਦਾ ਬਾਈ ਯਾਰ।
ਉਹ ਕੈਂਸਲ ਹੋ ਗਿਆ ਸੀ, ਫਾਉਲ ਨਹੀਂ ਸੀ ਵੀਰੇ ਉਹ।
ਉਹ ਕੈਂਸਲ ਹੋ ਗਿਆ ਸੀ, ਹਾਂ।
ਉਹ ਗੁੱਸਾ ਨਾ ਕਰ ਯਾਰ, ਕੋਈ ਨਾ, ਕੋਈ ਨਾ।
ਉਹ ਕੈਂਸਲ ਹੋ ਗਿਆ ਸੀ।
ਗੁੱਸਾ ਨਾ ਕਰ ਯਾਰ, ਕੋਈ ਨਾ। ਗੁੱਸਾ ਕਰਕੇ ਕੀ ਲੈ ਜਾਵਾਂਗੇ ਆਪਾਂ, ਦੱਸ ਮੈਨੂੰ। ਪੁੱਛ ਕੇ ਆ ਮਾੜਾ ਜਿਹਾ। ਇੱਕ 100 ਰੁਪਈਆ ਧਰਨਾਟ ਵਾਲੇ ਬਾਈ ਲਈ ਆ ਗਿਆ ਹੈ। ਆਪਣਾ ਕੰਮ ਹੈ ਵੇਖਣਾ ਮੁਕਾਬਲਾ, ਐ ਨਾ ਕਰੋ ਯਾਰ।
ਉਧਰ ਝੰਡੀ ਨਹੀਂ ਵੇਖਣਾ ਜੀ, ਝੰਡੀ ਵਾਲੇ ਪਾਸੇ।
ਅਮਨਦੀਪ ਕਹਿੰਦੇ।
ਇਧਰੋਂ ਫੇਰ ਵੇਖੋ।
ਸੀਟੀ ਤੇ ਸੀਟੀ, ਉਹ ਸੀਟੀ ਤੇ ਸੀਟੀ ਵੱਜੀ। ਔਰ ਜਰਮਨ ਜਿੱਦੇ ਵਿੱਚ ਆਈ, ਉਹ ਸੀਟੀਆਂ ਮਾਰਦੇ ਆ ਮੁੰਡੇ, ਉਹ ਸੀਟੀਆਂ ਮਾਰਦੇ ਆ ਮੁੰਡੇ, ਉਹ ਸੀਟੀਆਂ ਮਾਰਦੇ ਆ ਮੁੰਡੇ। ਫੇਰ ਰੌਲਾ ਰੱਪਾ, ਰੌਲਾ ਰੱਪਾ। ਉਹ ਗੋਰੇ। ਉਹ ਬੱਲੇ, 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 ਬੱਲੇ ਹੋ ਗਈ ਮੇਰੇ ਮਿੱਤਰੋ। ਉਹ ਚਰਚੇ ਹੋ ਗਏ ਮੇਰੇ ਮਿੱਤਰੋ। ਉਹ ਬਾਈ ਆਉਣਾ ਸਾ, ਤਾੜੀ ਮਾਰ ਦੋ ਜ਼ੋਰਦਾਰ ਯਾਰ। ਇੱਥੇ ਰੱਖ, ਰੌਲਾ ਰੱਪਾ ਪੈ ਗਿਆ ਹੁਣ। ਉਹ ਮੇਲਾ, ਮੇਲਾ, ਮੇਲਾ। ਉਹ ਮੇਲਾ ਚੱਲਦਾ ਭਰਾਵਾਂ ਦਾ ਅੱਜ। ਗੋਰਿਆ, 50 ਮੀਟਰ ਤੇਰਾ।
ਵੇਖ ਟੈਂਕੀ ਹਟਾਉਂਦੀ ਬਾਈ, ਸਿਰਾ ਲੱਗਿਆ ਪਿਆ। ਇਹ ਆ ਮੇਲਾ ਸ਼ੀਟਾਂ ਵਾਲੀ ਦਾ ਸਿਰਾ।
ਉਧਰਲੇ ਪਾਸੇ ਜੇ ਧਰਨਾਟ ਗਰੁੱਪ ਵਾਲਾ ਮੈਂਬਰ 855 ਵਾਲਾ ਜਿੱਤ ਗਿਆ, ਕੀਰਤ ਢਿੱਲੋਂ ਕਹਿੰਦਾ ਰੁਪਈਆ 500 ਦੇ ਦਾਂਗੇ।
ਕੀ ਆਇਆ ਬਈ ਹੁਣ? ਕਿਸੇ ਦੀ ਕਾਮਨ ਹੈ, ਠੀਕ ਹੈ। ਕੀਰਤ ਢਿੱਲੋਂ ਕਹਿੰਦਾ ਜੇ ਜਿੱਤ ਗਿਆ ਸਵਰਾਜ 855 ਧਰਨਾਟ ਵਾਲਾ ਆਹ ਰਾਉਂਡ, ਰੁਪਈਆ 500 ਜੇਬ ਚ ਪਾ ਦਾਂਗੇ ਚੁੱਪ ਚਾਪ ਕਰਕੇ। ਧਰਨਾਟ ਵਾਲਿਆ, ਮੈਨੂੰ ਕਿਉਂ ਲੱਗਦਾ ਨੀਂਦ ਆਉਂਦੀ ਹੈ ਤੈਨੂੰ ਹੁਣ? ਮੈਨੂੰ ਕਿਉਂ ਲੱਗਦਾ ਚੁੱਪ ਚਾਪ ਹੋ ਗਿਆ ਤੂੰ ਹੁਣ? ਟੈਣੀ ਵੇਖ ਲੈ, ਸਰੀਰ ਪੱਖੋਂ ਵੀ ਮਾੜਾ ਹੈਗਾ, ਟਰੈਕਟਰ ਵੀ ਮਾੜਾ ਨਹੀਂ ਹੈਗਾ। ਏ ਥਾਂ, ਏ ਥਾਂ, ਏ ਥਾਂ, ਏ ਥਾਂ, ਏ ਥਾਂ, ਏ ਥਾਂ, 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 ਹੇ, ਹੇ, ਹੇ। ਉਧਰਲੇ ਪਾਸੇ। ਵਾਹ ਜੀ ਵਾਹ। ਸੰਦੀਪ ਪ੍ਰਧਾਨ ਕਹਿੰਦਾ ਜੇ ਜਿੱਤ ਗਿਆ ਫਾਈਨਲ ਸਵਰਾਜ ਵਾਲਾ, ਰੁਪਈਆ ਤਾਂ ਵੀ 1000 ਦੇ ਦਾਂਗੇ ਆਪਾਂ। ਓ ਭਾਈ ਯਾਰ ਸਵਾਦ, ਤਾੜੀਆਂ ਮਾਰ ਦਿਓ ਜ਼ੋਰਦਾਰ ਯਾਰ, ਤਾੜੀਆਂ ਜ਼ੋਰਦਾਰ ਮਾਰ ਦਿਓ, ਕਿਹੜਾ ਮੇਲਾ ਹੱਲ ਗਿਆ ਹੈ। ਆ ਵੀ ਕਾਮਨ ਹੈ। ਕਿਆ ਬਾਤ ਹੈ। ਪਤਾ ਕੀ ਚੱਕਰ ਹੈ ਬਾਈ, ਹੁਣ ਦੱਸਾਂ ਮੈਂ ਕੀ ਰੂਲ ਹੈ, ਸੁਣੋ ਪਹਿਲਾਂ। ਜੇ ਹੁਣ ਮੰਨ ਕੇ ਚੱਲੋ ਸੈਂਟਰ ਦੇ ਵਿੱਚ ਸਵਰਾਜ ਇੱਧਰ ਹੈ ਤੇ ਸੋਨਾਲੀਕਾ ਜਾਂ ਜੌਂਡੀਅਰ ਟਰੈਕਟਰ ਉਧਰ ਹੈ। ਜੇ ਡੈਣੀ ਖਿੱਚਦਾ ਟਰੈਕਟਰ, ਜੇ ਡੈਣੀ ਫਾਉਲ ਕਰਦਾ, ਡੈਣੀ ਦਾ ਨੰਬਰ ਮੰਨਿਆ ਜਾਣਾ, ਫਾਉਲ ਮੰਨਿਆ ਜਾਣਾ। ਇਹ ਕਰਦਾ ਕਾਮਨ ਹੈ। ਜੇ ਬਾਈ ਸਵਰਾਜ ਵਾਲਾ ਲੈ ਗਿਆ, ਜੇ ਸਵਰਾਜ ਵਾਲਾ ਲੈਣ ਤੇ ਟਾਇਰ ਦੇ ਪੈਰ ਆ ਗਿਆ, ਫੇਰ ਕਿਤੇ ਫਾਉਲ ਇਹਦਾ ਹੋਊਗਾ, ਜੇ ਡੈਣੀ ਨੇ ਕਰਤਾ ਫਿਰ ਕਾਮਨ ਹੋਊਗਾ। ਇਹ ਰੂਲ ਹੈ ਬਾਈ। ਕਿਵੇਂ ਲੱਗਿਆ ਰੂਲ? ਤਾੜੀਆਂ ਮਾਰ ਦਿਓ ਜ਼ੋਰਦਾਰ ਹੁਣ।
ਠੋਕ ਕੇ ਮਾਰ ਦਿਓ ਬਾਈ ਯਾਰ।
ਬਸ ਹੁਣ ਸਹੀ ਹੈ, ਕੰਮ ਹੋ ਗਿਆ ਬੜੇੜਾ।
ਦੋਨੇ ਚੋਟੀ ਦੇ ਮੱਲ ਬੈਠੇ ਆ ਉੱਤੇ। ਇਹ ਆ ਟਰੈਕਟਰ ਟੋਚਨਾਂ 'ਚ ਦੋਨਾਂ ਦਾ ਨਾਮ ਵੱਡਾ। ਪਹਿਲਾਂ ਉਧਰ ਦਾ ਵੇਖ ਲਓ। ਉਧਰੋਂ ਸੁੱਖਾ ਕੰਬਾਈਨ ਵਾਲਾ ਕਹਿੰਦਾ,
ਐਰਮੇ ਵਾਲਿਆ, ਮੈਨੂੰ ਕਿਉਂ ਲੱਗਦਾ ਐਰਮੇ ਵਾਲਿਆ, ਹੋੜਾ ਤਗੜਾ, ਐਰਮੇ ਵਾਲਾ, ਐਰਮੇ ਵਾਲਾ, ਐਰਮੇ ਵਾਲਿਆ।
ਕਹਿੰਦਾ 500।
ਹੇ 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 ਹੇ। ਓ ਹੋ ਹੋ ਹੋ। ਓਏ ਮੋੜੂਗਾ, ਮੋੜੂਗਾ ਟਰੈਕਟਰ ਸਵਰਾਜ।
ਓ ਭੰਗੜੇ, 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 ਭੰਗੜੇ। ਇੱਥੇ ਰੱਖ।
ਸਾਊਂਡ ਵਾਲੇ ਇਧਰੋਂ।
ਓ ਬਾਈ ਯਾਰ, ਸਵਾਦ ਆਇਆ, ਤਾੜੀ ਇੱਕ ਵਾਰੀ ਫੇਰ। ਓ ਵਾਹ ਓ ਵੀਰਿਆ, ਵਾਹ ਓ ਵੀਰਿਆ, ਮੈਂ ਦੱਸਿਆ ਸੀ ਤੇਰਾ 31,000 ਹੈ।
ਸਭ ਤੋਂ ਮੇਰੇ ਟੌਪ ਦਾ ਮੈਚ ਆ, ਟੌਪ ਦਾ ਮੈਚ।
ਪਾਸੇ।
ਨਾਲ ਹੀ ਬਾਈ ਪਾਈਪਾਂ ਦੇ ਨਾਲ ਬੈਠੋ ਬਾਈ, ਦਰਸ਼ਕ ਵੀਰਾਂ ਨੂੰ ਬੇਨਤੀ ਆ ਬਾਈ। ਤੇਰੇ, ਹੈਲੋ, ਤੇਰੀ ਰੀਸ ਨਾਲ ਯਾਰ ਹੋਰ ਬੈਠਣ ਦੇ ਬਾਈ ਯਾਰ, ਕਿਉਂ ਮੇਲਾ ਖਰਾਬ ਕਰਦਾ ਬਾਈ ਯਾਰ? ਹੈਲੋ ਬਾਈ, ਥੱਲੇ ਬਹਾ ਦਿਓ ਬਾਈ, ਥੱਲੇ ਬਹਾਓ ਬਾਈ ਯਾਰ, ਮੇਲਾ ਖਰਾਬ ਨਾ ਕਰੋ ਯਾਰ। ਜਦੋਂ ਟਾਸ ਹੁੰਦੀ ਹੈ ਬਾਈ, ਬਾਹਲੇ ਨਾ ਕੋਲੇ ਜਾਇਆ ਕਰੋ ਬਾਈ।
ਹਜੇ ਟਾਸ ਹੋਣਾ ਬਾਈ, ਹਜੇ ਫਾਈਨਲ ਨਹੀਂ ਹੋਇਆ।
ਪਾਸੇ ਹੋ ਜਾ ਕਰੋ।
ਇੱਕ ਇੱਕ ਸਾਈਡ ਕਲੀਅਰ ਹੋਈ ਆ। ਦੇਖੋ ਟਾਸ ਕੌਣ ਜਿੱਤਦਾ।
ਇੱਥੇ ਇਹ ਆ ਕੀਰਤ ਢਿੱਲੋਂ, ਭਜਨ ਸ਼ਹੀਦਾਂ ਵਾਲੀ ਨੇ ਵੀ ਫੜ ਧਰਨਾਟ ਵਾਲਿਆ।
ਧਰਨਾਟ ਜਿੱਤ ਗਿਆ। ਪੂਰਾ ਫਸਵਾਂ ਮੁਕਾਬਲਾ ਬਾਈ ਆ ਟੂਰਨਾਮੈਂਟ ਦਾ, ਸਭ ਤੋਂ ਕੈੜਾ ਮੈਚ ਆ। ਉਧਰੋਂ JDLC ਵਾਲਾ ਵੀ ਟਰੈਕਟਰ ਬਾਈ ਕੈੜਾ, ਧਰਨਾਟ ਵਾਲਾ ਲਾਲ ਵੀ ਕੈੜਾ।
ਰਵੀ ਭੱਟੀ ਨਾਲ ਗੁਰੀ ਬਾਈ ਹੈ। ਅੜੀ ਪਈ ਐ, ਅੜੀ ਪਈ ਐ, ਅੜੀ ਪਈ ਐ। ਮੁੱਛਾਂ ਨੂੰ ਦਿੰਦਾ ਪੱਟ, ਮੁੱਛ ਤੇ ਨਿੰਬੂ ਖੜਾਉਣ ਨੂੰ ਫਿਰਦਾ ਪਤੰਦਰ। ਉਹ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਇਧਰਲੇ ਪਾਸੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ
ਨਾ, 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 ਕਾਹਲੀ ਨਾ ਕਰੋ।
ਝੰਡੀਆਂ ਦਾ ਮਾੜਾ ਵੇਖ ਲਿਆ ਕਰ ਹਿਸਾਬ ਕਿਤਾਬ।
ਸਿਰੇ ਦਾ ਮੈਚ ਬਣ ਗਿਆ ਬਾਈ ਆਹ ਟੂਰਨਾਮੈਂਟ ਦਾ। ਸੈਂਟਰ ਨਹੀਂ ਲਾਇਆ ਹੋ ਰਿਹਾ ਹੁਣ। ਘੱਟੋ ਘੱਟ 10 ਵਾਰ ਕਲੱਚ ਛੱਡਿਆ ਗਿਆ ਓਏ।
ਇੱਕ ਮਿੰਟ ਵੀਰੇ। ਪਾਉਂਦੇ ਹੋਏ ਹੜੌਲੀ ਪਿੰਡ ਦੇ ਜੈਕੀ ਦੇ ਲਈ ਬਹੁਤ ਸਾਰਾ ਧੰਨਵਾਦ ਮੈਂ ਕਰਾਂਗਾ ਵੀਰਾਂ ਦਾ। ਬਹੁਤ ਪਿਆਰ ਦਿੱਤਾ ਤੁਸੀਂ, ਜੁੜੇ ਰਹੋ ਤੁਸੀਂ, ਵੱਸਦੇ ਰਹੋ ਤੁਸੀਂ, ਆਬਾਦ ਰਹੋ ਮੇਰੇ ਮਿੱਤਰੋ। ਲਓ ਇਧਰਲੇ ਪਾਸੇ ਸੰਦੀਪ ਪ੍ਰਧਾਨ ਬਾਈ ਕਹਿੰਦਾ।
ਉਧਰ ਝੰਡੀ ਵਾਲੇ ਦੀ ਬਾਂਹ ਦੁਖਣ ਲੱਗ ਜਾਂਦੀ ਆ।
ਆ ਇੱਥੇ ਰੌਲਾ ਰੱਬਾ। ਓ ਬੱਲੇ ਬੱਲੇ ਬੱਲੇ।
ਓਏ ਨਾ ਚਲਾ ਬਾਈ ਗਾਣਾ ਓਏ।
ਜਾਂਦੀ ਆ।
ਆ ਅੜ ਗਈ ਗਰਾਰੀ, ਆ ਫੇਰ ਅੜ ਗਈ। ਆ ਮੋੜ ਲੈ ਸਮਰਾਜ। ਆ ਸਿਰਾ ਹੋ ਗਿਆ ਸਿਰਾ। ਆ ਜਾਂਦਾ ਝੋਟਾ। ਓਏ ਹਾਂ, ਕੀ ਹੋ ਗਿਆ? ਆ ਫਾਉਲ, ਫਾਉਲ, ਫਾਉਲ।
ਮੈਨੂੰ ਤੇ ਆਪ ਨਹੀਂ ਪਤਾ ਲੱਗਿਆ।
ਫਾਉਲ।
ਇੱਕ ਫਾਉਲ ਕਿਹਦਾ?
ਫਾਉਲ ਹੋ ਗਿਆ, ਫਾਉਲ।
ਧਰਨਾਟ ਦਾ ਜੀ।
ਧਰਨਾਟ ਵਾਲੇ ਦਾ।
ਇੱਕ ਫਾਉਲ ਹੋ ਗਿਆ ਧਰਨਾਟ ਵਾਲੇ ਦਾ।
ਗਾਣਾ ਨਾ ਚਲਾ।
ਸਾਊਂਡ ਨਾ ਚਲਾ ਬਾਈ।
ਅਸ਼ੋਕ ਸਿੰਘ ਜੀ, ਦਿਲੋਂ ਧੰਨਵਾਦ ਕਰਦੇ ਸਾਡੇ ਵੀਰ ਦਾ। ਇਧਰੋਂ ਫੇਰ ਰਵੀ ਕੰਬੋਜ ਜੀ ਤੇ ਸੁਰਿੰਦਰ ਸਿੰਘ ਜੀ, ਕਹਿੰਦੇ ਜ਼ਿਲ੍ਹਾ ਪ੍ਰੀਸ਼ਦ ਦੇ ਪ੍ਰਧਾਨ ਆ ਸਾਡੇ ਬਾਈ, ਦਿਲੋਂ ਧੰਨਵਾਦ ਕਰਦੇ। ਇਧਰੋਂ ਫੇਰ
ਸਭ ਤੋਂ ਟੌਪ ਦਾ ਮੈਚ ਆ ਕਹਿੰਦੇ, ਸਭ ਤੋਂ ਟੌਪ ਦਾ।
ਓ ਨਹੀਂ ਓ ਰੀਸਾਂ, ਨਹੀਂ ਓ ਰੀਸਾਂ, ਨਹੀਂ ਓ ਰੀਸਾਂ, ਨਹੀਂ ਓ ਰੀਸਾਂ, ਨਹੀਂ ਓ ਰੀਸਾਂ ਮੇਰੇ ਮਿੱਤਰਾ। ਹੁਣ ਆਓ ਸਾਹਮਣੇ ਵੇਖਾਂਗੇ, ਗੱਲ ਲਾਤੀ ਆ ਟਿਕਾਣੇ। ਖੇਡ ਦੇ ਕਿਹੜੇ ਮੈਦਾਨ ਦੇ ਵਿੱਚ ਮੁਕਾਬਲਾ ਸਿਰੇ ਦਾ ਟੋਚਨ ਦੀ ਕਰੇ ਮੇਰੇ ਮਿੱਤਰੋ ਇਧਰਲੇ ਪਾਸੇ। Tractor, tractor, tractor. ਇਹ ਇੱਥੇ ਰੱਖਾ।
ਇੱਥੇ ਅਸ਼ੋਕ ਸਿੰਘ ਜੀ ਵੇਖੋ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਾਈ ਆ, ਪ੍ਰਧਾਨ ਆ, ਦਿਲੋਂ ਧੰਨਵਾਦ ਕਰਦੇ ਆ ਸਾਡੇ ਅਸ਼ੋਕ ਸਿੰਘ ਜੀ ਦਾ, ਦਿਲੋਂ ਧੰਨਵਾਦ ਕਰਦੇ ਆ। ਨਾਲ ਹੀ ਸਾਡੇ ਬੱਬੂ ਗਰੋਗ ਦਾ ਬਹੁਤ ਧੰਨਵਾਦ ਕਰਦੇ ਆ ਸਾਡੇ ਬਾਈ ਦਾ। BDI ਫਤਿਹ ਮੰਗਾਲੇ ਵਾਲੇ ਸਾਡੇ ਭਰਾ।
ਫਾਉਲ, ਕੋਮਲ ਫਾਉਲ।
ਸਾਹਮਣੇ ਵੇਖਾਂਗੇ ਇਧਰਲੇ ਪਾਸੇ ਹੁਣ।
ਬੱਲੇ ਬੱਲੇ ਬੱਲੇ, ਝੰਡੀ ਵਾਲਿਆ, ਇੱਥੇ ਝੰਡੀ ਵਾਲੇ ਦੀ ਵੀ ਬਾਂਹ ਦੁਖਣ ਲੱਗ ਗਈ ਆ। ਘਰੇ ਇਹਨਾਂ ਨੇ ਵੀ ਫੋਨ ਕਰ ਦੋ ਫੜ ਕੇ।
ਹਾਂ, ਇਹਦੀ ਵੀ ਜਾਨ ਛੁੱਟ ਗਈ ਹੁਣ। ਝੰਡੀ ਐਨ ਮੇਰੇ ਮਿੱਤਰੋ ਜਿਹੜੀ ਛੱਡਦੀ ਐ। ਉਹ ਜ਼ੋਰ ਲੱਗ ਗਿਆ, ਸਾਰਾ ਮੇਲਾ ਬਣਾਤਾ ਭਰਾਵਾਂ ਨਾਲ ਬਾਹਲਾ ਵੱਡਾ। ਉਹ ਸਾਹਮਣੇ ਵੇਖਾਂਗੇ ਦੋਵੇਂ ਪਾਸੇ ਬੈਣੀ ਤੇ ਕਹਿੰਦੇ ਧਰਨਾਟ ਗਰੁੱਪ ਵਾਲਾ, ਫਤਿਹਾਬਾਦ ਦਾ ਇਲਾਕਾ, ਰਤੀਏ ਮੰਡੀ ਦਾ ਕਹਿੰਦੇ ਹਲਕਾ, ਐਰਮਾ ਪਿੰਡ, ਜੱਦੀ ਪਿੰਡ ਸਰਦਾਰਾਂ ਦਾ। ਉਹ ਫੁੱਟਬਾਲ ਦੇ ਵਿੱਚ ਵੀ ਨਾਮ ਵੱਡਾ ਤੇ ਮੁੰਡੇ ਕਬੱਡੀ ਵੀ ਤਗੜੀ ਖੇਡਦੇ ਆ, ਮੁੰਡੇ ਕਾਸਕੋ ਵੀ ਤਗੜੀ ਖੇਡਦੇ ਆ ਤੇ ਮੁੰਡੇ ਟੋਚਨਾਂ ਦੇ ਵਿੱਚ ਵੀ ਛਾਏ ਹੋਏ ਆ।
ਉਹ ਟੋਚਨਾਂ ਦੇ ਵਿੱਚ ਵੀ ਛਾਏ ਹੋਏ ਆ। ਇੱਥੇ ਇੱਥੇ ਮੁਕਾਬਲਾ ਸਖਤ ਹੋਇਆ ਪਿਆ ਮੇਰੇ ਵੀਰੋ, ਗੱਲਾਂ ਸਿਰੇ ਲੱਗੀਆਂ ਪਈਆਂ। 46 ਦਾ ਮੇਲਾ, ਇਕੱਠ ਵੇਖ ਜੈਕੀ ਹਡੌਲੀ ਬਾਈ।
ਉਧਰਲੇ ਪਾਸੇ ਸੋਨੂ ਬਾਈ ਸਾਡਾ ਚਬੁਰਜਾਂ ਵਾਲਾ ਕਹਿੰਦਾ ਹੈ, ਜੇ ਧਰਨਾਟ ਦੇ ਉੱਪਰ ਫਾਈਨਲ ਖੇਡ ਗਿਆ ਤੇ 1000 ਰੁਪਇਆ ਮੇਰਾ ਕਰ ਦੋ ਬਾਈ ਬਣ ਕੇ। ਲਓ ਸਾਹਮਣੇ ਵੇਖਾਂਗੇ, ਪੈਸੇ ਲੱਗਣੇ ਸਟਾਰਟ ਹੋ ਗਏ ਐ। ਇਧਰਲੇ ਪਾਸੇ 855 ਵਾਲਿਆ, ਓਏ 855 ਵਾਲਿਆ, ਫੇਰ ਲਾ ਦੇ ਜ਼ੋਰ, ਲਾ ਦੇ ਜ਼ੋਰ, ਲਾ ਦੇ ਜ਼ੋਰ, ਲਾ ਦੇ।
ਮਾੜਾ ਜਿਹਾ ਬਚ ਗਈ ਇਹ ਕਈ ਵਾਰੀ ਖੁੱਲ ਜਾਂਦਾ।
ਪਰੇ ਹੀ ਹੋਣਾ ਪੈਣਾ ਮੈਨੂੰ ਕੰਮ ਇਹਦਾ ਹੋ।
ਕਿਹਨੇ ਬਾਜੀ ਮਾਰਨੀ ਆ, ਇਹ ਤਾਂ ਕਿਸਮਤ ਆ।
ਉਧਰਲੇ ਪਾਸੇ ਦੁਨੀਆ ਟਸ ਤੋਂ ਮਸ ਨਹੀਂ ਹੋ ਰਹੀ। ਇੱਕ ਤੇ ਜਾ ਕੇ ਲੰਘ ਕੇ ਖੜਾ ਹੈ, ਕਹਿੰਦਾ ਘਰੇ ਨਹੀਂ ਜਾਣਾ, ਅੱਜ ਮੇਲਾ ਵੇਖ ਕੇ ਜਾਣਾ ਹੈ। ਤਾਂ ਉਹ ਸਾਹਮਣੇ ਉਧਰਲੇ ਪਾਸੇ ਵੇਖਾਂਗੇ, ਸੋਨੂ ਪ੍ਰਧਾਨ ਚਬੁਰਜਾਂ ਕਹਿੰਦਾ 1000 ਮੇਰਾ ਪਾ ਦਿਓ ਜੇ ਮੁੰਡਾ ਫਾਈਨਲ ਖੇਡ ਗਿਆ। ਇਧਰ ਉਸਤਾਦਾ, ਤੈਨੂੰ ਮੈਂ ਕੀ ਆਖਾਂ ਹੁਣ, ਉਸਤਾਦਾ ਤੈਨੂੰ ਮੈਂ ਕੀ, ਇੱਥੇ ਰੱਖ ਲਾਈਟ ਮਾੜੀ ਜਿਹੀ। ਹੁਣ ਗੱਲ ਬਣ ਗਈ, ਲਾਈਟਾਂ ਦਾ ਧੰਨਵਾਦ ਹੈ, ਜਾਲੇ ਬਾਈ ਦਾ ਧੰਨਵਾਦ ਹੈ। ਮੇਲਾ ਕਾਹਦਾ ਕਰਾ ਮੁੰਡਿਆਂ ਨੇ, ਭਜਨ ਨੇ ਦੁੱਖ ਤੋੜਤੇ ਮੇਰੇ ਮਿੱਤਰੋ। ਆਪਦੇ ਸਾਈਡ ਤੇ ਹੋ ਕੇ ਬਹਿ ਗਿਆ, ਟਰੈਕਟਰਾਂ ਦੀ ਕੀ ਕਢਾ ਰੱਖੀ ਹੈ। ਆਹ ਜਈਆ ਸਾਹਿਬ ਨੇ ਆਪ ਬੈਠਾ ਸਾਈਡ ਤੇ ਹੋ ਕੇ ਤੇ ਟਰੈਕਟਰਾਂ ਦੀ ਕੀ ਕਢਾਈ ਪਈ ਆ। ਏ ਠਾ, ਏ ਠਾ, ਏ ਠਾ, ਏ ਠਾ। ਉਹ ਟਰੈਕਟਰ ਵਾਲਿਓ ਕੀ ਹਾਲ ਆ, ਮਾਰੋ ਤਾੜੀ ਤੂੜੀ ਮੁੰਡੇ ਵਾਸਤੇ।
ਉਹ ਸਿਰਾ ਲੱਗਿਆ ਪਿਆ, ਸਿਰਾ ਲੱਗਿਆ ਪਿਆ। ਇੱਥੇ ਵੇਖੋ ਹੁਣ, ਹਾਂ, ਡੈਨੀ ਗਈ ਰੀਸਾਂ। ਖਿੱਚ, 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 ਪਰ ਧਰਨਾਟ ਵਾਲਾ ਇੱਥੋਂ ਜੇ ਗੇੜਾ ਘੁਮਾ ਕੇ ਲੈ ਆਉਂਦਾ, ਇੱਥੋਂ ਜੇ ਗੇੜਾ, ਇੱਥੇ ਅੱਗ ਨਿਕਲਣ ਲੱਗ ਗਈ ਜੈਕੀ ਹਡੌਲੀ, ਥ੍ਰੈਸ਼ਰਾਂ ਚੋਂ ਅੱਗ ਨਿਕਲਣ ਲੱਗ ਗਈ ਆ, ਪਹਿਲਾਂ ਧੂੰਆਂ ਨਿਕਲਿਆ।
ਇਹ ਮੇਰੇ ਇਲਾਕੇ ਵਿੱਚੋਂ ਚੱਲ ਕੇ ਆਇਆ, ਐਰਮਾ ਪਿੰਡ ਹੈ ਮੇਰੇ ਭਰਾ ਦਾ। ਮੈਂ ਵੀ ਇਹਨੂੰ ਸਪੋਰਟ ਵੀ ਬਾਹਲੀ ਵੱਡੀ ਆ ਪਿੰਡ ਵਾਲਿਆਂ ਦੀ, ਪਰ ਡੈਨੀ ਤੇ ਡੈਨੀ ਹੈ, ਦੱਸਣ ਦੀ ਲੋੜ ਨਹੀਂ, ਉਹਦੇ ਰਿਕਾਰਡ ਬੋਲਦੇ ਆ ਮੇਰੇ ਮਿੱਤਰੋ। ਲਓ ਸਾਹਮਣੇ ਵੇਖਾਂਗੇ ਆਪਾਂ। ਖੜ ਜਾ ਬਾਈ, ਪੈਸੇ ਪੂਸੇ ਬਾਅਦ ਚ ਬੋਲਾਂਗੇ ਹੁਣ। ਹੁਣ ਨਾ ਡਿਸਟਰਬ ਕਰ, ਹੁਣ ਮੈਚ ਦੀ ਗੱਲ ਕਰਨੀ ਆਪਾਂ। ਪੈਸੇ ਲੋਕਾਂ ਦੇ ਬਾਹਲੇ ਬੋਲਤੇ ਹੁਣ। ਉਹ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਏ ਹੇ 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 ਹੇ।
ਓ ਆ ਕੀ ਹੋ ਗਿਆ? ਇੱਥੇ ਆ ਗਏ ਫੇਰ। ਜੈਕੀ ਹਡੌਲੀ, ਤੇਰੇ ਵੀ ਸਿੱਧਾ ਹੋ ਗਿਆ ਇੱਥੇ।
ਬਖਸ਼ੀ ਭਰਾਵਾ, ਹੁਣ ਅੱਗੇ ਜਾਣਾ ਸਾਡੇ ਘਰਦਿਆਂ ਨੂੰ।
ਝੰਡੀ ਨਹੀਂ ਵੇਖਣਾ, ਝੰਡੀ ਨਹੀਂ ਜ਼ਰੂਰ ਧਿਆਨ ਦੇਣਾ। ਬਹੁਤ ਤਗੜਾ ਮੈਚ ਆ। ਵੇਖੋ ਕਿੰਨਾ ਚਿਰ ਹੋ ਗਿਆ ਮੁਕਾਬਲਾ ਫਸਿਆ ਪਿਆ। ਜਮਾਂ ਕੁੱਜੀ 'ਚ ਕਾਨਾ ਫਸਿਆ ਪਿਆ, ਜਮਾਂ ਕੁੱਜੀ 'ਚ ਕਾਨਾ ਫਸਿਆ ਪਿਆ। ਉਹ ਜੇ ਨਜ਼ਾਰਾ ਆ ਰਿਹਾ, ਰੌਲਾ ਰੱਪਾ ਪਾ ਦਿਓ ਬਾਈ ਓਏ। ਜਿਉਂਦੇ ਵਸਦੇ ਰਹੋ, ਜਿਉਂਦੇ ਵਸਦੇ ਰਹੋ। ਇੱਥੇ, ਇੱਥੇ ਗੁਰਪ੍ਰੀਤ ਹੁੰਦਲ ਵੇਖ ਬਾਈ, ਇੱਥੇ, ਹਈ ਰੀਸਾਂ, ਹਈ ਰੀਸਾਂ।
ਲਓ ਸਾਹਮਣੇ ਕਿਹੜੇ ਕਮਾਲ ਹੋ ਗਈ। ਸੋਨੂ ਪ੍ਰਧਾਨ ਕਹਿੰਦਾ ਚੁਬਰਜਾ ਵਾਲਾ ਰੁਪਈਆ 2000 ਦੇ ਦਾਂਗੇ ਆਪਾਂ, ਪਰ ਦੇਣਾ ਕਦੋਂ ਇਹ ਨਹੀਂ ਪਤਾ। ਲਓ ਸਾਹਮਣੇ ਵੇਖਾਂਗੇ, ਜੇ ਮੁੰਡਾ ਜਿੱਤੇ ਨਾ ਰਾਉਂਡ ਆ, ਜੇ 2000 ਫੇਰ ਦੇਵੇਂ ਤੈਨੂੰ ਫੇਰ ਮੰਨਾਂ। ਫਾਈਨਲ ਤੇ ਸਤਨਾਮ ਪਤਾ ਨਹੀਂ ਕਦੋਂ ਹੋਣਾ। ਆਹ ਰਾਉਂਡ ਤੇ 2000 ਰੁਪਈਆ ਹੋੜੇ ਨਾ ਤੇ ਗੱਲ ਬਣ ਜੇ ਮਿੱਤਰਾ। ਲਓ ਸਾਹਮਣੇ ਬੱਲੇ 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 ਬੱਲੇ, ਸਿਰਾ ਸਿਰਾ ਸਿਰਾ, ਹੋ ਜਾਓ ਪਾਸੇ।
ਉਧਰੋਂ ਜੱਸਾ ਬਾਈ ਆ ਬੱਕਰਾ ਮਾਰ ਜੱਸਾ ਕਹਿੰਦੇ 200। ਇੱਥੇ ਝੰਡੀ ਨਹੀਂ ਵੇਖਣਾ। ਓ ਰੌਲਾ ਰੱਪਾ ਫੇਰ, ਝੰਡੀ ਸਿੱਟਤੀ ਆ ਬਾਈ ਨੇ। ਇੱਥੇ ਦੋਨੇ ਖੜੇ ਆ ਟਰੈਕਟਰ ਆਰਾਮ ਨਾਲ। ਵੇਖੋ ਹੁਣ ਕਿਹੜਾ ਰੇਸ ਤੇ ਪੈਰ ਰੱਖਦਾ ਸਵਾਰ ਕੇ। ਇੱਥੇ ਫੁੰਕਾਰੇ ਮਾਰ ਰਿਹਾ ਆ ਜੌਂਡੀਅਰ ਵਾਲਾ। ਵੇਖੋ, ਵੇਖੋ, ਵੇਖੋ। ਬੱਲੇ, ਬੱਲੇ, ਬੱਲੇ। ਏ ਠਾ, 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 ਠਾ। ਏ ਆ, ਏ ਆ, ਏ ਆ, ਏ ਆ, ਏ ਆ, ਆ ਸਰਾਣਾ, ਆ ਸਰਾਣਾ, ਆ ਸਰਾਣਾ। ਸ਼ਹੀਦਾਂ ਵਾਲੀ ਕੇ ਸਿਰਾ ਹੋ ਗਿਆ, ਤਾੜੀ ਮਾਰ ਦਿਓ। ਉਧਰੋਂ ਸਾਡੇ ਸੋਨੂ ਪ੍ਰਧਾਨ ਜੀ, ਜੇ ਧਰਨਾਟ ਵਾਲਾ ਜਿੱਤਦਾ ਤਾਂ 2000 ਸਾਡੇ ਸੋਨੂ ਪ੍ਰਧਾਨ ਨੇ ਦਿੱਤਾ ਯਾਰ। ਸੋਨੂ ਪ੍ਰਧਾਨ, ਧਰਨਾਟ ਵਾਲਾ ਜੇ ਜਿੱਤਦਾ 2000। ਇੱਥੇ ਬੱਲੇ, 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 ਇੱਥੇ ਆਠੇ ਪਾਉਂਦੇ ਜਾਂਦੇ ਆ। ਨਹੀਂ ਓ ਰੀਸਾਂ। ਜੈਡੀਐਲ, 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 ਹਾਏ, ਹਾਏ, ਹਾਏ। ਏ ਬੱਲੇ, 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 ਬੱਲੇ।
ਓਏ ਰੌਲਾ ਰੱਪਾ, ਰੌਲਾ ਰੱਪਾ ਚਾਹੀਦਾ ਓਏ, ਆਹ ਰੌਲਾ ਰੱਪਾ ਚਾਹੀਦਾ ਹੁਣ। ਰੌਲਾ ਰੱਪਾ ਬਾਹਲਾ ਪੈਣਾ ਚਾਹੀਦਾ ਹੁਣ। ਓ ਰੌਲਾ ਰੱਪਾ ਬਾਹਲਾ ਪੈਣਾ ਚਾਹੀਦਾ ਹੁਣ। ਮੇਲਾ ਇਧਰਲੇ ਪਾਸੇ ਫੇਰ ਚੱਲ ਪਿਆ ਐ, ਪਰ ਆਹ ਟਰੈਕਟਰਾਂ ਨੇ ਕਿਹੜੇ ਦੁੱਖ ਤੋੜ ਦਿੱਤੇ ਐ। ਓ ਚੀਕਾਂ, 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 ਚੀਕਾਂ ਹੋ।
ਓ ਸਿਰਾ, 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 ਸਿਰਾ ਹੋ ਗਿਆ।
ਓ ਸਿਰਾ ਹੋ ਗਿਆ। ਓ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਪੀਰ ਬਾਬਾ ਖੁੰਬਰ ਜੀ ਮਹਾਰਾਜ ਤੇ ਤਾੜੀਆਂ ਜ਼ੋਰਦਾਰ ਮਾਰ ਦਿਓ ਬਾਈ ਬਣ ਕੇ ਹੁਣ। ਇਧਰਲੇ ਪਾਸੇ ਵੇਖਾਂਗੇ ਆਪਾਂ।
ਮੈਚ ਪੂਰਾ ਫਸਵਾਂ ਸੀ, ਪਰ ਜੌਂਡੀਅਰ ਜਿੱਤ ਗਿਆ ਜੇਡੀਐਲਸੀ ਗਰੁੱਪ।
ਰਹਿ ਗਿਆ ਹਲੇ।
ਚਲੋ, ਕਿਸੇ ਨੇ ਤਾਂ ਜਿੱਤਣਾ ਹੀ ਸੀ।
ਹਾਂ, ਦੇਖ ਲਓ ਇੱਕ ਵਾਰੀ ਹੋਰ।